ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸੁਖਵੀਰ ਦੇ ਕੋਲ ਆਇਆ ਦੋਸਤੋ। ਇੱਕ ਪਹਿਲਾਂ ਵੀਡੀਓ ਬਣਾਈ ਸੀ ਆਪਾਂ ਅੱਜ ਤੋਂ ਕੋਈ 5-4 ਕੁ ਦਿਨ ਪਹਿਲਾਂ। ਵਪਾਰ ਦਾ ਵੀਰ ਨੇ ਕੰਮ ਸਟਾਰਟ ਕੀਤਾ ਸੀ ਤੇ ਪਹਿਲੀ ਵੀਡੀਓ ਆਪਾਂ ਉਹਦੇ ਵਿੱਚ 3 ਤੋਂ 4, ਤਿੰਨ ਕੁ ਨਗ ਦਿਖਾਏ ਸੀਗੇ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਤਕਰੀਬਨ ਤੁਸੀਂ 3 ਵਹਿੜਾਂ ਦੇਖੋਗੇ ਤੇ 2 ਮੱਝਾਂ ਦਿਖਾ ਦਿਆਂਗੇ। ਸੈਕੰਡ ਦੂਜੀ ਵੀਡੀਓ ਆਪਣੀ। ਸੁਰ ਸਿੰਘ ਤੋਂ ਇੱਕ ਸੜਕ ਪਿੰਡ ਪੱਧਰੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਘਰ। ਬਾਕੀ ਮੇਰਾ ਭਰਾ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਬਾਕੀ ਲੱਗਦੇ ਨਾਲ ਪਿੰਡ ਜਿਹੜੇ ਆ ਛਿਛਰੇਵਾਲ, ਇਧਰੋਂ ਬਿਲਕੁਲ ਗੱਗੋ ਬੂਹਾ, ਪੰਜਵੜ, ਬਿਲਕੁਲ ਇਧਰਲੇ ਪਾਸੇ ਪਿੰਡ ਆ ਜਾਂਦੇ ਆ ਤੇ ਭਿੱਖੀਵਿੰਡ ਤੋਂ ਤਕਰੀਬਨ ਸਾਰੀ 10 ਕੁ ਕਿਲੋਮੀਟਰ ਦੀ ਦੂਰੀ ਆ। ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਨੀ ਚਾਹੂਗਾ ਤੇ ਹਰੀਕੇ ਪੱਤਣ ਤੋਂ ਭਿੱਖੀਵਿੰਡ ਖਾਲੜੇ ਨੂੰ ਜਿਹੜੀ ਸੜਕ ਜਾਂਦੀ ਆ, ਭਿੱਖੀਵਿੰਡ ਤੋਂ ਜਦੋਂ ਤੁਸੀਂ ਬਾਅਦ ਵਿੱਚ ਝਬਾਲ ਨੂੰ ਆਓਗੇ ਤੇ 10 ਕੁ ਕਿਲੋਮੀਟਰ ਸਫ਼ਰ ਤੈਅ ਕਰੋਗੇ, ਸੁਰ ਸਿੰਘ ਪਿੰਡ ਆ ਤੇ ਸੁਰ ਸਿੰਘ ਪਿੰਡ ਤੋਂ ਜਿਹੜੀ ਪੱਧਰੀ ਨੂੰ ਸੜਕ ਜਾਂਦੀ ਹੈ, ਇਹਦੇ ਇਸੇ ਸੜਕ ਦੇ ਉੱਪਰ ਘਰ ਆ ਵੀਰ ਸੁੱਖ ਦਾ। ਬਾਕੀ ਅੱਜ ਇਸ ਵੀਡੀਓ ਦੇ ਵਿੱਚ 5 ਨਗ ਆ ਦੋਸਤੋ, ਸੂਏ ਸਵਾਏ ਪਸ਼ੂ ਵੀ ਦਿਖਾਵਾਂਗੇ ਤੁਹਾਨੂੰ। ਜੇਕਰ ਵਹਿੜਾਂ ਦੀ ਗੱਲ ਕਰ ਲਈਏ, ਇੱਕ 8 ਕੁ ਮਹੀਨਿਆਂ ਦੀ ਗੱਭਣ ਮੱਝ ਦਿਖਾ ਦਿਆਂਗੇ, ਦੁੱਧੋਂ ਡਰਾਈ ਆ। ਇੱਕ ਤਿਆਰੀ ਤੇ ਬਿਲਕੁਲ ਮੱਝ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਆਪਾਂ। ਸੋ ਤਿਆਰੀ ਤੇ ਆ, ਸਮਾਂ ਕਿੰਨਾ ਲੈਂਦੀ ਹੈ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ 10 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਸੋ ਪੂਰੀ ਗੱਲਬਾਤ ਕਰਦੇ ਆ। ਸੋ ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ ਤੇ ਜਿਹੜਾ ਵੀ ਸੱਜਣ ਆਪਣਾ ਫਾਰਮਰ ਭਰਾ ਸੌਦਾ ਕਰੂਗਾ, ਇੱਥੇ ਆਣ ਕੇ ਜ਼ਰੂਰ ਆਪਣੀ ਅੱਖੀ ਵੇਖ ਦੇਖ ਕੇ ਤਸੱਲੀ ਕਰਕੇ ਮਾਲ ਖਰੀਦੋ, ਠੀਕ ਆ ਜੀ। ਸਭ ਤੋਂ ਪਹਿਲਾਂ ਸੁੱਖ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਆ ਭਰਾ?
ਵਧੀਆ ਵਧੀਆ।
ਠੀਕ ਠਾਕ, ਮਰੀ ਜਾਂਦਾ ਛਾਲਾ?
ਹਾਂਜੀ, ਮਰੀ ਜਾਂਦੇ, ਮਰੀ ਜਾਂਦੇ।
ਸ਼ੁਕਰ ਹੈ ਮਾਲਕ ਦਾ। ਲੈ ਵੀ ਸੁੱਖ, ਉਦੋਂ ਵੀ ਆਪਾਂ 3 ਵਹਿੜਾਂ ਪਾਈਆਂ ਸੀ, ਇੱਕ ਕੱਟੀ ਸੀ ਹਨਾ, ਮਾਲ ਵਿਕ ਗਿਆ ਸੀ ਸਾਰਾ।
ਹਾਂਜੀ ਸੰਧੂ ਸਾਹਿਬ, ਸ਼ਾਰਟ ਤੇ ਵੇਚ ਗਈਆਂ ਸੀ। ਉਸੇ ਵੇਲੇ ਹੀ ਸ਼ਾਰਟ ਤੇ ਉਸੇ ਵੇਲੇ ਵੇਚ ਗਿਆ, ਘੰਟੇ ਘੰਟੇ ਹੀ ਵੇਚ ਗਿਆ ਆਪਣਾ।
ਬਾਕੀ ਮੁੱਲ ਵੀ ਬੜਾ ਜਾਇਜ਼ ਸੀ।
ਬਸ ਜਾਇਜ਼ ਮੁੱਲ ਪਾ, ਅੱਜ ਵੀ ਜਾਇਜ਼ ਹੀ ਆ, ਮੁਫਤ ਵਾਲੇ ਲੁੱਟਣ ਵਾਲੀ ਗੱਲ ਹੀ ਆ, ਮੁਫਤ ਵਾਲੇ ਭਾ ਅੱਜ ਵੀ।
ਫੜ ਲਓ ਫੜ ਲਓ, ਮੇਲਾ ਲੁੱਟਣ ਵਾਲੀ ਗੱਲ ਹੀ ਹੋ ਗਈ ਕਿ ਨਹੀਂ? ਲੈ ਵੀ ਜਿਵੇਂ ਉਹਦੀ ਗੱਲ ਹੋਣਾ ਵੀ ਉਹ ਇੱਕ ਹੁੰਦਾ ਮੌਲ, ਇੱਕ ਮੌਲ 'ਚ ਚੀਜ਼ ਮਿਲਣੀ, ਇੱਕ ਹੁੰਦਾ ਵੀ ਯਾਰ ਸੇਲ ਲੱਗ ਗਈ ਸੇਲ, ਹਨਾ, ਉਹ ਗੱਲਬਾਤ ਆ।
ਹਾਂਜੀ ਹਾਂਜੀ, ਉਹ ਗੱਲ ਅੱਜ ਵੀ।
ਲਓ ਵੀ ਅੱਜ ਦੱਸੋ ਜਿਹੜੇ ਐਨੀਮਲ ਤੁਹਾਨੂੰ ਦਿਖਾਉਣੇ ਆ। ਬਾਕੀ ਮੇਰਾ ਭਰਾ ਜਿਹੜਾ ਰੇਟ ਜ਼ਰੂਰ ਵੇਖਿਆ ਜੇ ਐਂਡ ਤੱਕ, ਜਾਇਜ਼ ਮਾਰਜਨ ਆ, ਬਿਲਕੁਲ ਛੋਟਾ ਜਿਹਾ ਨਫਾ ਲੈ ਕੇ ਵੀਰ ਸੇਲ ਕਰ ਦੂਗਾ ਮਾਲ। ਨਵਾਂ ਕੰਮ ਆ, ਠੀਕ ਆ ਜੀ। ਬਾਕੀ ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਲੈ ਵੀ ਸੁੱਖ, ਸ਼ੁਰੂਆਤ ਕਰ ਲਾ ਪਹਿਲੇ ਨੰਬਰ ਤੋਂ। ਆਹ ਵਹਿੜ ਇੱਕ ਜਿਹੜੀ ਕ੍ਰਾਸ ਬਰੀਡ ਦੇ ਵਿੱਚ ਆ, ਕਿੰਨਵਾਂ ਸੂਆ?
ਇਹ ਦੂਜਾ ਸੂਆ ਸੰਧੂ ਸਾਹਿਬ,
ਦੂਜਾ ਸੂਆ। ਕਿੰਨੇ ਦਿਨਾਂ ਦੀ ਸੂਈ ਅੱਜ?
ਇਹ 2 ਦਿਨ ਹੋ ਗਏ ਇਹਨੂੰ।
ਵੱਛਾ ਮਗਰ।
ਵੱਛਾ।
ਕਿੰਨਾ ਇਸ ਵਕਤ ਬੋਲਾ?
ਇਹ ਥੱਲੇ 13-14 ਕਿਲੋ ਹਾਜ਼ਰ
ਜਿਹੜਾ 13-14 ਲੀਟਰ ਐਨ ਬਿਲਕੁਲ ਹਾਜ਼ਰ ਆ।
ਹਾਜ਼ਰ ਹਾਜ਼ਰ।
ਠੀਕ ਆ ਭਰਾ। ਤੇ ਬਾਕੀ ਮਿਲਦੀ ਮੁਲਦੀਆਂ ਬੰਗਾ ਬੁੰਗਾ ਪਾ ਕੇ।
ਹਾਂਜੀ, ਚਵਾਈ ਫੁੱਲ, ਨਾ ਨਾ ਭੂੜ ਛੱਟੇ ਦੀ ਆਪਣੀ ਗਰੰਟੀ ਹੋਈ ਸੰਧੂ ਸਾਹਿਬ।
ਠੀਕ ਆ ਜੀ। ਚਵਾਈ ਦੇ ਵਿੱਚ ਕੋਈ ਡਿਫੈਕਟ ਤੇ ਨਹੀਂ ਭਰਾ? ਲਓ ਵੀ ਭੂਰ ਛੱਟੇ ਦੀ ਗਰੰਟੀ ਆ, ਕ੍ਰਾਸ ਬਰੀਡ ਆ। ਸੋ ਗਰਮੀ ਦੀ ਜਿੰਦ ਜਾਨ ਆ, ਜਿੱਦਾਂ ਸਾਰੇ ਭਰਾ ਆਪਣੇ ਕ੍ਰਾਸ ਅੰਗ ਖਰੀਦਦੇ ਆ ਗਰਮੀ ਦੇ ਸੀਜ਼ਨ ਦੇ ਵਿੱਚ। ਵਹਿੜ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਆ, ਦੂਜਾ ਸੂਆ, ਵੱਛਾ ਮਗਰ, 2 ਕੁ ਦਿਨ ਦਾ ਸਮਾਂ ਹੋ ਗਿਆ, 13 14 13 14 ਕਿਲੋ ਇਸ ਵਕਤ ਬੌਲੇ ਦੀ ਸਟਾਰਟਿੰਗ ਆ। ਥਣ ਮੁੱਠੀ ਮੁੱਠੀ ਆ, ਨੋਕ ਦਾ ਥਣ ਆ, ਬਾਕੀ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਹੁਣ ਵੈਸੇ ਚਵਾਈ ਦਾ ਸਮਾਂ ਹੋਇਆ ਪਿਆ 6 ਵਜੇ ਦਾ ਸ਼ਾਮ ਦਾ। ਭਰੇ ਥਣ, ਭਰੇ ਹਵਾਨੇ ਲੇਵੇ ਸਾਰੇ ਭਰਾਵਾਂ ਨੂੰ ਜਿਹੜੇ ਪਸ਼ੂ ਨਜ਼ਰ ਆ ਜਾਣਗੇ। ਤੇ ਰੁਕ ਰੁਕ ਦਾ ਥਣ ਆ, ਕਰਮਾਂ ਵਾਲੀ ਦਾ ਕੱਦ ਹਾਈਟ ਦੀ ਗੱਲ ਕਰੀਏ ਤੇ ਮੀਡੀਅਮ ਤੋਂ ਥੋੜੀ ਜਿਹੀ ਕੋਈ ਪਲੱਸ ਮੰਨ ਲਏ, ਬਾਕੀ ਬੇਲ ਬੂਲ ਚੰਗੀ ਆ। ਆਹ ਦੇਖੋ, ਸੋ ਮਗਰ ਦੇ ਵੱਛਾ ਮੇਲ ਕਾਫ ਆ, ਠੀਕ ਆ ਜੀ। ਸੋ ਚਵਾਈ ਦੀ ਚੰਗੀ ਆ, ਕੋਈ ਥਣ ਦੀ ਵਾਧ ਘਾਟ ਜਾਂ ਭੂਰ ਛੱਟਾ ਨਹੀਂ ਮਿਲੂਗਾ ਤੁਹਾਨੂੰ। ਬਾਕੀ ਬੱਚਾ ਲਾ ਕੇ ਵੰਗਾ ਰਸੀ ਪਾ ਕੇ ਜਿਹੜੀ ਚਵਾਈ ਆ ਕੋਈ ਵੀ ਸੱਜਣ ਭਰਾ ਕਰ ਸਕਦਾ, ਉਦਾਂ ਕੋਈ ਗੱਲ ਨਹੀਂ ਨਿੰਦ ਵਿਚਾਰ ਵਾਲੀ, ਠੀਕ ਹੈ ਜੀ।
ਸੰਧੂ ਸਾਹਿਬ ਸੀਲ ਠੰਡੀ ਫੁੱਲ ਆ।
ਜਿੱਦਾਂ ਮਰਜ਼ੀ ਹੱਥ ਹੁੱਥ ਲਾ ਕੇ ਤਸੱਲੀ ਕਰੀ ਚਲੋ, ਆਂਦੀ ਕੁਛ ਨਹੀਂ ਕਿ ਇੱਧਰ ਬਹਿਣੀ ਪੂਣੀ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਥਣ ਵਿਖਾ ਦਈਏ। ਆਹ ਦੇਖੋ ਜੀ, ਸੋ ਮੁੱਠੀ ਮੁੱਠੀ ਥਣ ਆ ਤੇ 13 14 ਕਿਲੋ ਤੋਂ ਜਿਹੜੀ ਇਹਨੇ ਸ਼ੁਰੂਆਤ ਕੀਤੀ ਹੈ, ਠੀਕ ਹੈ ਜੀ। ਬੌਲਾ ਹੀ ਹੈ ਇਸ ਵਕਤ ਇਹਦੇ ਥੱਲੇ। ਬਾਕੀ ਮਗਰ ਦੇ ਮੇਲ ਕਾਫ ਵੱਛਾ। ਸੋ ਚਵਾਈ ਤੁਹਾਨੂੰ ਦੱਸ ਹੀ ਦਿੱਤੀ ਆ। ਸੁੱਖ, ਕੀ ਮੁੱਲ ਕੀ ਡਿਮਾਂਡ ਕਰਦਾ ਪਈ ਇਹਦੀ?
ਮੁੱਲ ਸੰਧੂ ਸਾਹਿਬ ਕਰਦੇ ਆਪਾਂ 53,000 ਰੁਪਈਆ।
53।
ਮਾਨਤਾਨ ਕਰ ਦਾਂਗੇ ਆਪਾਂ 47,000 ਚ।
47,000 ਚੋਂ ਇੱਕੋ ਇੱਕ ਗੱਲ ਕਰ ਦਈਏ ਹਾਂ ਵਾਲੀ,
ਹਾਂਜੀ, ਇੱਕੋ ਇੱਕ ਹੀ 46,000 ਦੀ ਦੇ ਦਾਂਗੇ।
46,000 ਦੀ। ਲਓ ਵੀ ਇਹ 46,000 ਦੀ ਹਾਂ ਜਾਂ ਨਾ ਤੁਹਾਨੂੰ ਵਹਿੜ ਮਿਲ ਜੂਗੀ, ਠੀਕ ਹੈ ਜੀ। ਡਿਮਾਂਡ 52 54 ਕੁਛ ਵੀ ਕਰਾ ਲਓ ਤੇ 46,000 ਦੀ ਵਹਿੜ ਮਿਲ ਜੂਗੀ। ਬੱਚਾ ਮਗਰ ਆ, ਚਵਾਈ ਦੀ ਬਿਲਕੁਲ ਬੰਬੇ ਪਾਸ। ਇੱਧਰ ਸੈਕਿੰਡ ਨੰਬਰ ਤੇ ਦਿਖਾਈਏ, ਇਹ ਵੀ ਕ੍ਰਾਸ ਬਰੀਡ ਆ।
ਕ੍ਰਾਸ।
ਇਹ ਅੱਜ ਕਿੰਨੇ ਦਿਨਾਂ ਦੇ ਵਿੱਚ ਆ?
ਇਹ ਸੰਧੂ ਸਾਹਿਬ ਕੱਲ ਹੀ ਸੂਈ ਹੈ ਜੀ, ਗਿੱਲਾ ਨਾੜੂ ਆਵੇ।
ਕੱਲ ਹੀ ਸੂਈ ਆ, ਕੱਲ ਹੀ ਸੂਈ ਆ। ਮਗਰ ਬੱਚਾ, ਮਗਰ ਬੱਚਾ, ਠੀਕ ਆ, ਵੱਛੀ ਹੈ, ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ, ਵੱਛੀ। ਹਾਂਜੀ, ਵੱਛੀ ਵੱਛੀ।
ਕੋਈ ਜਰਸੀ ਦੇ ਨਾਲ ਕੋਈ ਸਾਹੀਵਾਲ ਦਾ ਕ੍ਰਾਸ ਆ, ਮਗਰ ਵੱਛੀ ਆ, ਨਾੜੂਆ ਬਿਲਕੁਲ ਬੱਚੇ ਦੇ ਨਾਲ ਗਿੱਲਾ। ਤੇ ਵੈੜ ਦੀ ਜੇਕਰ ਸੂਬਿਆਂ ਦੀ ਗੱਲ ਕਰੀਏ ਸੁੱਖ, ਸੂਆ ਦੂਜਾ ਕਿ ਤੀਜਾ ਹੋਊਗੀ?
ਸੂਆ ਸੰਧੂ ਸਾਹਿਬ ਦੂਜਾ ਹੈ ਲੱਸੀ ਪਰ ਸੂ ਸਵਾਦ ਵਿੱਚ।
ਹਾਂ, ਥੋੜਾ ਸੂ ਸਵਾ ਦੇ ਵਿੱਚ ਵੀ ਆ। ਹਾਂ ਲਓ ਜੀ, ਸੂ ਸਵਾ ਦੇ ਵਿੱਚ ਆ। ਬਾਕੀ ਵੈੜ ਮੀਡੀਅਮ ਹਾਈਟ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਬਾਕੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਮੀਡੀਅਮ ਅਸਲ ਦੇ ਵਿੱਚ ਨਾ ਬਹੁਤੀ ਛੋਟੀ ਤੇ ਨਾ ਹੀ ਬਹੁਤੀ ਵੱਡੀ, ਵਿਚਲਾ ਜਿਹਾ ਮੇਲ ਆ। ਤੇ ਥੋੜਾ ਜਿਹਾ ਜਿਵੇਂ ਤੁਹਾਨੂੰ ਲੱਗੂਗਾ ਵੀ ਪਸ਼ੂ ਨੇ ਇੱਕ ਵਾਰੀ ਤਹਿ ਲਾਈ ਆ, ਠੀਕ ਆ ਜੀ, ਕਿਉਂਕਿ ਕੱਲ ਦੀ ਸੂਈ ਏ, ਵੱਛੀ ਮਗਰ ਆ। ਤੇ ਦੋਸਤੋ ਇਹ ਗੱਲ ਪੱਕੀ ਯਕੀਨਨ ਆ ਵੀ ਪਸ਼ੂ ਚਾਹੇ ਜਿੱਦਾਂ ਮਰਜ਼ੀ ਰਾਜੀ ਆ, ਪਲਿਆ ਪਲੀਤਾ, ਚਾਹੇ ਕੋਈ ਦਰਮਿਆਨਾ, ਸੂ ਸੁਭਾਅ ਦੇ ਵਿੱਚ ਇੱਕ ਵਾਰੀ ਜਾਨਵਰ ਆ ਹੀ ਜਾਂਦਾ, ਠੀਕ ਹੈ ਜੀ, ਕਿਉਂਕਿ ਬੱਚਾ ਕਾਫੀ ਤੁਸੀਂ ਵੇਖਿਆ ਮਗਰ ਹੈਵੀ ਆ। ਤੇ ਇਹਦੇ ਥੱਲੇ ਕੋਈ ਦੋ ਕੁ ਡੰਗ ਦੀਆਂ ਚਵਾਈਆਂ ਕਰ ਲਈਆਂ ਨੇ।
ਹਾਂਜੀ, ਇਹ ਸੰਧੂ ਸਾਹਿਬ 12 ਕਿਲੋ ਬੋਲਾ ਰੈਡੀ ਐ ਇਸ ਟਾਈਮ।
ਬੋਲਾ ਕਿੰਨਾ ਕੁ ਬੋਲ ਲੈ ਐਨੂੰ ਇੱਕ ਵਾਰੀ ਹੋਰ ਤੋਰੀ ਮਾੜਾ ਸੁੱਖ ਲੱਗ ਗਿਓ, ਐਨੂੰ ਘੁਮਾ ਭਰਾ। ਬਾਕੀ ਥਣ ਕੋਲ ਦੋਸਤੋ ਬਹੁਤ ਕਾਇਮ ਆ, ਮੁੱਠੀ ਮੁੱਠੀ ਥਣ ਆ, ਕੋਈ ਫੋੜ ਛਾਕ ਨਹੀਂ ਗੀ, ਠੀਕ ਹੈ ਜੀ। ਆਹ ਦੇਖੋ, ਸੋ ਚਾਰੇ ਥਣ ਵੰਡ ਸਪੇਸ ਤੁਹਾਡੇ ਸਾਹਮਣੇ ਆ। ਤੇ 11 12 11 12 ਕਿਲੋ ਜਿਹੜੀ ਆ ਦੋ ਕੁ ਡੰਗ ਦੀ ਜਿਹੜੀ ਚਵਾਈ ਕੀਤੀ ਆ। ਬੋਲੇ ਬੋਲੇ ਤਾਂ ਫਿਰ ਸਾਫ਼ ਹੀ ਕਰਤੀ ਸੀ।
ਸਟਾਰਟ ਆ, ਸਾਫ ਹੀ ਸਾਫ ਹੀ।
ਚਲ ਲਓ ਜੀ, ਠੀਕ ਆ ਜੀ। ਸੋ ਮਗਰ ਵੱਛੀ ਆ, ਇੱਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਲਓ। ਆਹ ਦੇਖੋ, ਲੈ ਵੀ।
ਬਸ ਸੰਧੂ ਸਾਹਿਬ, ਜਿੱਧਰ ਮਰਜ਼ੀ ਬਹਿ ਜਾਓ।
ਸੋ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ ਚਵਾਈ ਕਿਸੇ ਭੈਣ ਨੇ ਚਾਹੇ ਕਿਸੇ ਭਰਾ ਨੇ, ਬਜ਼ੁਰਗ ਨੇ, ਬੱਚੇ ਨੇ, ਜਿਵੇਂ ਮਰਜ਼ੀ ਬੈਠ ਕੇ ਥੱਲੇ ਚਵਾਈ ਕਰ ਸਕਦੇ ਹੋ। 11 12 ਕਿਲੋ ਬੌਲਾ। ਰੇਟ ਮੇਰਾ ਭਰਾ ਵੇਖਿਆ ਜੇ, ਬੜਾ ਜਾਇਜ਼, ਕੀ ਮੁੱਲ ਰਹੂਗਾ?
ਇਹਦਾ ਮੁੱਲ 40,000 ਰੁਪਇਆ।
40,000?
ਹਾਂ ਨਾ, 38,000 ਦੇ ਦਾਂਗੇ।
38,000 ਦੀ।
ਹਜ਼ਾਰ ਹੋਰ ਛੋਟ ਕਰ ਦੋ, 37 ਦੇ ਦਾਂਗੇ।
ਤੂੰ ਭੈਣ ਭਰਾ ਸਾਰੇ ਮਗਰ ਪਵਾ ਲੈਣੇ।
ਕੋਈ ਨਹੀਂ, ਪੈ ਜਾਣਗੇ ਤੇ।
ਆਹੋ, ਕਿਸੇ ਨੇ ਕਹਿਣਾ ਮੈਂ ਲੈਣੀ, ਕਿਸੇ ਨੇ ਕਹਿਣਾ ਮੈਂ ਲੈਣੀ ਹੈ।
ਨਹੀਂ ਨਹੀਂ।
ਫਿਰ ਪੂਰੀਆਂ ਕਰੀਆਂ ਵੀ ਮੇਰਾ ਭਰਾ ਖਿੱਚ ਕੇ। ਮੈਂ ਪੂਰੀਆਂ ਕਰੀਆਂ ਵੀ ਫਿਰ।
ਹਾਂਜੀ ਹਾਂ। ਆਹ।
ਲਓ ਵੀ, ਇਹ 38,000 ਦੀ ਕਿਸਾਨ ਵੀਰੋ ਜਿਹੜੀ ਵੈੜ ਮਿਲ ਜੂਗੀ। ਬਾਕੀ ਸਾਰੇ ਪਾਸਿਓਂ ਤੁਹਾਨੂੰ ਦਿਖਾ ਦਿੱਤੀ ਆ। ਜਿਹੜੇ ਭਰਾ ਮੇਰੇ ਨੇ ਥੋੜੇ ਪੈਸੇ, ਹਰੇਕ ਨੂੰ ਹੁੰਦਾ ਵੀ ਘੱਟ ਤੋਂ ਘੱਟ ਰਕਮ ਪੈਸਾ ਲਾਇਆ ਜਾਵੇ।
ਦੁੱਧ ਸੰਧੂ ਸਾਹਿਬ 15 16, 15 16 ਪਿਆਊ ਏ।
ਆ ਦੁੱਧ ਤਾਂ ਚਲੋ ਚੋਣਾ ਚਾਹੀਦਾ ਵੈੜ ਨੂੰ, ਥੋੜੀ ਜਿਹੀ ਉੱਤੋਂ ਤੋਂ ਮੇਨਟੇਨ ਹੋ ਗਈ ਕੋਈ 8-7 ਦਿਨਾਂ ਦੇ ਵਿੱਚ, ਤਾਂ ਦੁੱਧ ਤਾਂ ਕਰਮ ਵਾਲੀ ਚਵਾਊਗੀ, ਜਿੱਡਾ ਕਿ ਥਣ ਚੱਡਾ, ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਇੱਕ ਟਾਈਮ ਦਾ ਵੈਸੇ ਕੋਈ 6 7 6 ਲੀਟਰਾਂ ਦਾ ਕੁਝ ਨਹੀਂ ਇਹਨੂੰ, ਸੋ 7 ਲੀਟਰ ਵੀ ਇੱਕ ਡੰਗ ਦਾ ਚਵਾ ਸਕਦੀ ਆ, ਕੋਈ 14 ਲੀਟਰ ਵੀ ਚਵਾ ਸਕਦੀ ਆ, ਠੀਕ ਆ ਜੀ।
ਚਵਾ ਦੇਣਾ ਸੰਧੂ ਸਾਹਿਬ ਨੇ।
ਬਾਕੀ ਚੰਗੀ ਖੇਚਲ ਹੋਵੇ ਕਿਸੇ ਭਰਾ ਦੀ, ਅੱਗੇ ਪਤਾ ਨਹੀਂਗਾ ਪਸ਼ੂ ਨੇ ਕਿੰਨਾ ਦੁੱਧ ਚਵਾ ਜਾਣਾ, ਠੀਕ ਆ।
ਚੰਗੀ ਚੰਗੀ। ਹਾਂਜੀ।
ਇੱਧਰ ਇੱਕ ਕ੍ਰਾਸ ਬਰੀਡ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੇ ਆਪਾਂ। HF ਦਾ ਕੋਈ ਕ੍ਰਾਸ ਮੰਨ ਲਏ, ਵਾਈਟ ਰੰਗ ਦੇ ਵਿੱਚ ਆ। ਬਾਕੀ ਪ੍ਰਿੰਟ ਪ੍ਰਿੰਟ ਤੁਸੀਂ ਮੇਰਾ ਭਰਾ ਚੈੱਕ ਕਰ ਲਓ। ਸੋ ਚੰਗਾ ਰੰਗ ਪ੍ਰਿੰਟ ਆ। ਇਹ ਆਪਣਾ ਸੁੱਖ ਸੂਆ ਕਿੰਨਵਾਂ ਹੋ ਗਈ ਵੈੜ?
ਸੂਆ ਸੰਧੂ ਸਾਹਿਬ ਤੀਜਾ।
ਤੀਜਾ ਹੀ ਸੂਆ। ਅੱਜ ਸਮਾਂ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਕੋਈ ਸੰਧੂ ਸਾਹਿਬ 10 11 ਦਿਨ ਹੋਏ।
10 11 ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਬੱਚਾ ਸੀ ਇਹਦੇ?
ਮਗਰ ਬੱਛਾ।
ਇਸ ਵਕਤ ਕਿੰਨਾ ਦੁੱਧ ਚਵਾਈਏ?
16 ਕਿਲੋ ਇਹ ਕੰਡੇ ਵਾਲਾ ਹੋ ਗਿਆ ਸਰ।
ਲਓ ਜੀ, 16 ਕਿਲੋ ਕੰਡੇ ਵਾਲਾ ਦੁੱਧ ਮੇਰੇ ਭਰਾਵੋ ਇਹਦੇ ਥੱਲੇ ਹਾਜ਼ਰ ਆ। ਬਾਕੀ ਵੈੜ ਤੁਸੀਂ ਵੇਖ ਸਕਦੇ ਜੇ ਤੇ ਹੈ ਧੀਰੀ ਆ ਉਦਾਂ ਪੂਰੀ, ਹਨਾ, ਸੀਲ ਸਾਜ।
ਐ ਸੰਧੂ ਸਾਹਿਬ ਠੰਡੀ ਠੰਡੀ ਧੀਰੀ ਫੁੱਲ ਆ।
ਦੁੱਧ ਕਿੰਨਾ ਦੱਸਿਆ ਜੀ?
16 ਕਿਲੋ ਕੰਡੇ ਵਾਲਾ ਹੋਊਗਾ, 17 ਹੋਊਗਾ, ਆਪਾਂ 16 ਕਹਿ ਕੇ ਵੇਚ ਦਿੰਦੇ ਆ।
16 ਕਿਲੋ। ਲਓ ਜੀ, ਹਾਂ ਲਓ ਵੀ 16 17 ਹੀ ਹੋਊਗਾ, ਠੀਕ ਹੈ ਜੀ। 16 ਕਿਲੋ ਵੀਰਾਂ ਦਾ ਵੀ ਕਿਲੋ ਖੰਡ ਘੱਟ ਹੀ ਦੱਸੀਏ। ਚਲੋ ਭਰਾ ਕੋਈ ਪਾਈਆ ਖੰਡ, ਅੱਧਾ ਕਿਲੋ ਖੰਡ ਵੱਧ ਚੋਵੇ ਤੇ ਫਿਰ ਸਵਾਦ ਆਉਂਦਾ ਅਸਲ ਦੇ ਵਿੱਚ। ਇਹ ਨਹੀਂ ਵੀ ਦੱਸਿਆ 16 ਤੇ ਨਿਕਲੇ 8 ਤੇ ਬਾਅਦ ਚ ਪਵੇ ਰੌਲਾ, ਠੀਕ ਹੈ ਜੀ।
ਨਿਕਲੇ ਬਸ।
ਤੇ ਬਾਕੀ ਮੇਰਾ ਭਰਾ ਵੈੜ ਤੁਸੀਂ ਵੇਖ ਸਕਦੇ ਜੇ, ਰੰਗ ਬਾਜ ਆ ਕਰਮਾਂ ਵਾਲੀ, ਥਣ ਮੁੱਠੀ ਮੁੱਠੀ ਆ, ਲੇਵੇ ਅਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਥੱਲਿਓਂ ਆਂਦੇ ਵੀ ਪਾਂਡੀ ਪਾਈ ਫਿਰਦੀ ਆ, ਠੀਕ ਆ। ਤੇ ਇੱਥੇ ਆਣ ਕੇ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰ ਲਿਆ ਜੇ। ਕੋਈ ਕਿਸੇ ਰਕਮ ਦਾ ਕੋਈ ਭੂਰ ਛੱਟਾ ਉਹ ਆਪਾਂ ਪੁੱਛ ਲੈਂਦੇ ਆ, ਠੀਕ ਆ। ਬਾਕੀ ਸੁੱਖ ਚੋਣ ਚਵਾ ਦੀ ਚੰਗੀ ਭਰਾ, ਭੂਰ ਛੱਟੇ ਤੋਂ ਬਚਾਈ ਹੈ ਨਾ,
ਭੂਰ ਛੱਟੀ ਸੰਧੂ ਸਾਹਿਬ ਨਹੀਂ ਕਰੀ ਜੀ। ਹਾਂਜੀ ਹਾਂਜੀ। ਬਚਾ ਬਚਾ।
ਠੀਕ ਆ। ਤੇ ਉਦਾਂ ਮੈਨੂੰ ਲੱਗਦਾ ਵੀ ਇਹ ਬਿਨਾਂ ਵੰਗੇ ਰੱਸੀ ਤੋਂ ਭਾਵੇਂ ਚਵਾਈ ਕਰ ਲਈਏ ਜੀ।
ਉਹ ਇਦਾਂ ਇਦਾਂ ਹੀ ਆਵੇ ਲੋ।
ਹਾਂ ਲਓ ਜੀ, ਠੀਕ ਆ ਜੀ। ਸੋ ਨਾਰਮਲੀ ਦੋਸਤੋ ਬੱਚਾ ਆਪਾਂ ਲਾ ਕੇ ਵੈਸੇ ਚਲੋ ਚਵਾਈ ਕਰਨੀ ਚਾਹੀਦੀ, ਕਈ ਵਾਰ ਉਤਰਾ ਹੀ ਵੀ ਪਸ਼ੂ, ਠੀਕ ਆ ਜੀ, ਅਲਕਤ ਜੀ ਮਨਾਉਂਦਾ, ਮਾੜਾ ਮੋਟਾ ਲੱਤ ਵੀ ਲਾ ਸਕਦਾ, ਪਰ ਇਹ ਕਰਮ ਵਾਲੀ ਵੇਖੋ ਤੁਸੀਂ ਭਾਵੇਂ ਡਾਇਰੈਕਟ ਵੀ ਬਹਿ ਜਾਓਗੇ, ਇਹਨੇ ਨਹੀਂ ਇੱਕ ਥਾਂ ਤੋਂ ਦੂਜੀ ਥਾਂ ਲੱਤ ਕਰਨੀ, ਠੀਕ ਆ।
ਕੋਈ ਚੱਕਰ ਨਹੀਂ ਇਹੋ ਜਿਹਾ ਤੇ।
16 ਕਿਲੋ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਕਰਦੇ ਆ 50,000 ਰੁਪਈਆ।
50,000,
ਤੇ ਹਾਂ ਨਾ ਆਪਾਂ 45,000 ਦੇ ਦਾਂਗੇ।
45 ਦੀ ਐਂਡ ਹੀ ਬਸ,
ਹਾਂਜੀ ਹਾਂਜੀ। 500 ਛੋੜ ਕਰ ਦਾਂਗੇ ਹੋਰ, 44.5 ਦੇ ਦਾਂਗੇ।
44.5 ਦੀ। ਲਓ ਜੀ, 44,500 ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਆਹ ਦੇਖੋ, ਹਾਂ ਹਾਂ, ਆਹ ਦੇਖੋ, ਠੀਕ ਆ ਜੀ।
ਫੁੱਲ ਗਰੰਟੀ, ਕਿਸੇ ਵੀਰ ਭਰਾ ਨੇ ਆਨਲਾਈਨ ਵੀ ਖੜਨੀ ਹੋਵੇ।
ਕਰੋ ਚੈੱਕ, ਠੀਕ ਆ। ਬਾਕੀ ਇਧਰੋਂ ਬੈਕ ਸਾਈਡ ਤੋਂ ਆ ਵਿਖਾ ਦੇ ਮਾੜਾ ਸੁੱਖ। ਆਹ ਦੇਖੋ ਜੀ, ਠੀਕ ਆ। ਸੋ ਨਖੇੜ ਦੋਸਤੋ ਤੁਹਾਡੇ ਸਾਹਮਣੇ ਆ। ਸੋ ਜੋ ਸਪੇਸ ਆ, ਫਾੜੀ ਵਾਲਾ ਚੱਡਾ, ਠੀਕ ਆ ਜੀ, ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਬਿਲਕੁਲ ਜਾਇਜ਼ ਰੇਟ ਆ, 44,500, 44,500 ਦੀ ਇਹ ਵੈੜ ਮਿਲ ਜੂਗੀ।
ਜਾਇਜ਼ ਮੁੱਲ ਜਾਇਜ਼। 44,500 ਦੀ।
ਸੋ ਪਸੰਦ ਆਊਗੀ ਭਰਾਵਾਂ ਨੂੰ, ਜਾਇਜ਼ ਰੇਟਾਂ ਦੇ ਵਿੱਚ ਪਸ਼ੂ ਆ, ਮੇਲਾ ਲੁੱਟਣ ਵਾਲੀ ਗੱਲਬਾਤ ਹੀ ਆ। ਤੇ ਇੱਕ ਇਧਰ ਸੁੱਖ, ਇਹ ਮੱਝ ਕਿਵੇਂ ਆਪਣੇ ਕੋਲ ਸੇਲ ਕਰਦੇ ਪਏ?
ਇਹ ਸੰਧੂ ਸਾਹਿਬ 8 ਮਹੀਨੇ ਦੀ ਗੱਭਣ ਆ।
8 ਮਹੀਨਿਆਂ ਦੀ। ਇਹ ਵੀ ਆਪਣੇ ਕੋਲ ਵਪਾਰ ਲਾਈਨ 'ਚ ਹੀ ਆਈ ਆ।
ਥਾਣਾ ਦੀ ਆਪਣੀ ਗਰੰਟੀ ਹੋਊਗੀ, ਵਪਾਰ ਲਾਈਨ ਚ ਆਈ ਹੈ।
ਠੀਕ ਆ।
ਇਹ ਭੂਆ ਨਾਲ ਲਿਆਂਦੀ, ਇਹ ਵੀ ਮੱਝ ਭੂਆ ਗਵਾਈ ਤੇ ਉਹ ਵੀ ਮੱਝ ਭੂਆ ਗਵਾਈ।
ਠੀਕ ਆ ਵੀਰੇ।
ਉਹਨਾਂ ਦਾ ਮੁੰਡਾ ਬਾਹਰ ਜਾਣਾ ਹੈ, ਉਹਨਾਂ ਤਾਂ ਵਿੱਚ।
ਠੀਕ ਆ। ਇਹਦੇ ਥੱਲੇ ਮਤਲਬ ਇਹ ਹੁਣ 8 ਮਹੀਨੇ ਦੀ ਗੱਭਣਾ, ਦੁੱਧ ਤੋਂ ਚੱਲ ਡਰਾਈ ਆ।
ਹਾਂਜੀ, ਦੁੱਧ ਦਿੰਦੇ 14 15 14 15, ਆਪਾਂ 14 ਕਿਲੋ ਦੀ ਗਰੰਟੀ ਦੇਵਾਂਗੇ ਇਹਦੀ।
ਠੀਕ ਆ।
ਹਾਂਜੀ।
ਮਤਲਬ ਕਿ ਜਿਹੜਾ ਚਵਾਉਂਦੀ ਰਹੀ ਆ ਪਿਛਲੇ ਸੂਬੇ ਦੇ ਵਿੱਚ।
ਚੋਂਦੀ ਰਹੀ ਜਿਹੜਾ।
ਹਾਂ, 14 ਕਿਲੋ।
ਹਾਂਜੀ।
8 ਮਹੀਨਿਆਂ ਦੀ ਜਿਹੜੀ ਆਪਣੀ ਮਤਲਬ ਇਹ ਚੈੱਕ ਪਾਸ ਹੋਈ 8 ਮਹੀਨਿਆਂ ਦੀ।
ਹਾਂਜੀ, ਚੈੱਕ ਪਾਸ।
ਲਓ ਵੀ ਅੱਗੇ 2 ਕੁ ਮਹੀਨੇ ਦਾ ਕਿਸਾਨ ਵੀਰੋ ਸਮਾਂ ਇਹਦਾ ਬਾਕੀ ਆ। ਸੂਬੇ ਗਾਂ ਤੀਜੇ ਸੂੰਦੀ ਏ।
ਤੀਜੇ।
ਸੂਆ ਗਾਂ ਇਹਨੇ ਤੀਜਾ ਸੂਣਾ। ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ। ਬਾਕੀ ਸੁੱਖ, ਕਿਸੇ ਰਕਮ ਦੇ ਪਿੱਛੇ ਭਾਰ ਦੀ ਮੁਸ਼ਕਲ ਕੋਈ?
ਉਹ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ।
ਮਤਲਬ ਇਹੋ ਹੁੰਦਾ ਨਾ ਵੀ ਕਿਹੜਾ ਗੱਭਣ ਪਸ਼ੂ ਬੰਦਾ ਕੱਚਾ ਵੇਚਣ ਦਾ ਆਪਾਂ।
ਨਾ ਨਾ, ਗਰੰਟੀ ਹੋਊ ਆਪਣੀ। ਨਾ ਨਾ ਨਾ,
ਲਓ ਵੀ ਪਿੱਛੇ ਭਾਰ ਤੋਂ ਦੋਸਤੋ ਗਰੰਟੀ ਤਸੱਲੀ ਹੋਊਗੀ।
ਫੁੱਲ ਗਰੰਟੀ, ਥਣਾ ਦੀ ਵੀ ਗਰੰਟੀ ਹੋਊ ਆਪਣੀ।
ਠੀਕ ਆ ਜੀ। ਬਾਕੀ ਸਿੰਗੀ ਸੁੰਗੀ ਤੁਸੀਂ ਚੈੱਕ ਕਰ ਲਓ, ਪਿੱਠ ਪੂੜਾ ਤੁਸੀਂ ਦੇਖ ਲਓ, ਠੀਕ ਆ ਜੀ। ਸੋ ਲੇਵੇ ਦੀ ਗੱਲ ਕਰੀਏ ਤੇ ਹੁਣ ਡਰਾਈ ਪੀਰੀਅਡ ਦੇ ਵਿੱਚ ਆ। ਬਾਕੀ ਥਣ ਮੇਰਾ ਭਰਾ ਜਿੱਦਾਂ ਵੀ ਕੋਈ ਤਸੱਲੀ ਕਰਨੀ ਚਾਹੁੰਦਾ ਆਪਣੀ ਕਰ ਸਕਦੇ ਹੋ, ਹੱਕ ਬਣਦਾ ਤੁਹਾਡਾ, ਪੈਸੇ ਖਰਚ ਕਰਨੇ ਆ। ਸਿੰਗਲ ਹੱਡੀ ਆ, ਸੋਹਣਾ ਪਿੱਠ ਪੁੜਾ ਤੇ ਰੇਟ ਬੜੇ ਜੈਨੂਅਨ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਸਿਰਫ 2 ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਆ। ਪਰ ਜਿਹੋ ਜਿਹੇ ਅੱਜ ਕੱਲ ਮੁੱਲ ਹੋਏ ਪਏ ਆ, ਹਰੇਕ ਭਰਾ ਦਾ ਵੀ 80 85 ਹਜ਼ਾਰ ਦੀ ਕੋਈ ਸੱਜਰ ਮੱਝ ਮਿਲ ਜੇ ਤੇ ਕਈ ਵਾਰਾਂ ਦੋਸਤੋ ਲੱਖ ਸਵਾ ਲੱਖ ਤੋਂ ਉੱਤੋਂ ਗੇਮਾਂ ਹੋਈਆਂ ਪਈਆਂ, ਠੀਕ ਹੈ ਜੀ। ਕਈ ਵਾਰ ਚੰਗੇ ਪਸ਼ੂ ਦਾ ਚੰਗਾ ਮੁੱਲ ਵੀ ਭਰਨਾ ਪੈਂਦਾ। ਤੇ ਬਾਕੀ ਇਹ ਜਿਹੜੀ ਮੱਝ ਤੁਹਾਨੂੰ 2 ਕੁ ਮਹੀਨੇ ਖੇਚਲ ਕਰਨੀ ਪੈਣੀ, ਇੱਕ ਮੇਰਾ ਭਰਾ ਗਾਂ ਨਿਗਰਾਨੀ 'ਚ ਸਵਾ ਲਓਗੇ ਤੇ ਨਾਲ ਦੀ ਨਾਲ ਹੀ ਇਹਦੀ ਚੰਗੀ ਕੇਅਰ ਕਿਸੇ ਭਰਾ ਨੇ ਕਰ ਲਈ, ਉੱਪਰੋਂ ਪਿੰਡੇ ਪੁੰਡੇ ਦੀ ਹੋਰ ਵੀ ਰਾਜੀ ਹੋ ਜਾਊਗੀ। ਤੇ 12 13 12 13 ਲੀਟਰ ਸੋਖਾਂ ਦਾ ਵੀ ਦੁੱਧ ਦਿੰਦੀ ਰਹੀ ਹੈ ਵੀ ਆਈ ਲਿਹਾਜੀ ਬਿਲਕੁਲ ਰਿਸ਼ਤੇਦਾਰੀ ਦੇ ਵਿੱਚੋਂ ਹੀ ਆ।
14 14 14 ਕਿਲੋ।
ਠੀਕ ਆ ਜੀ, ਠੀਕ ਆ। ਸੁੱਖ, ਕੀ ਮੁੱਲ ਰਹੂਗਾ ਅੱਜ, ਕੀ ਡਿਮਾਂਡ ਕਰਦੇ ਆ?
ਮੁੱਲ ਸੰਧੂ ਸਾਹਿਬ ਆਪਾਂ ਇਹਦਾ ਕਰਦੇ ਆ 72,000 ਰੁਪਈਆ।
72,000।
ਹਾਂ, ਇਹਦੇ ਨਾਲ ਦੇ ਦਾਂਗੇ ਆਪਾਂ 66,000 ਦੀ ਦੇ ਦਾਂਗੇ।
66,000 ਦੀ।
ਹਾਂਜੀ।
ਐਂਡ ਹੀ ਹੈ ਬਸ।
ਐਂਡੀ 500 ਮਾਨਤਨ ਕਰ ਦਾਂਗੇ ਹੋਰ ਵੀਰ ਆਏ ਦਾ।
ਚੱਕੋ ਵੀ।
ਹਾਂਜੀ।
ਤੇ 65.5 ਦੀ।
ਹਾਂਜੀ, 65.5 ਦੀ ਦੇ ਦਾਂਗੇ।
65.5 ਦੀ। ਲਓ ਜੀ, 65,500 ਦੀ ਮੱਝ ਮਿਲ ਜੂਗੀ। ਸੋ ਕੱਚੀ ਕੱਚੀ ਆ। ਬਾਕੀ ਮੇਰਾ ਭਰਾ ਗਾਂ ਕੋਈ ਨਫਾ ਲੈਣਾ ਚਾਹੁੰਦਾ, ਮਹੀਨਾ 2 ਮਹੀਨੇ ਸਾਂਭ ਕੇ ਜਲ ਪਾਣੀ ਵੀ ਦਊਗੀ, ਕਿਸੇ ਭਰਾ ਨੂੰ ਰੋਟੀ ਵੀ ਦਊਗੀ, ਜਾਂ ਕਿਸੇ ਵੀਰ ਨੇ ਘਰੇ ਰੱਖਣੀ ਹੈ ਤੇ ਅੱਜ ਸੋਚਣ ਡਿਆ।
ਸੰਧੂ ਸਾਹਿਬ ਤਿਆਰ ਹੋਈ ਆਪਾਂ ਲੱਖ ਰੁਪਈਏ ਦੀ ਮੈਂ ਲੈ ਲਾਂਗੇ ਇਹ ਵਾਪਸੀ ਆਪਾਂ, ਲੱਖ ਦੀ ਲੈ ਲਾਂਗੇ।
ਹਾਂ ਹਾਂ ਠੀਕ ਆ, ਉਹ ਫਰਕ ਤਾਂ ਪੈਂਦਾ ਹੀ ਆ ਫਿਰ।
ਫਰਕ ਪੈ ਜਾਣਾ ਮੱਝ ਦਾ, 2 ਮਹੀਨੇ ਸਾਂਭਣੀ ਪੈਣੀ ਬਸ।
ਹਾਂ ਹਾਂ ਬਿਲਕੁਲ ਰੁੱਤ ਬਿਲਕੁਲ ਬਿਲਕੁਲ ਬਿਲਕੁਲ।
ਲੱਖ ਰੁਪਈਏ ਦੀ ਮੈਂ ਆਪਾਂ ਵਾਪਸੀ ਲੈ ਲਾਂਗੇ।
ਲਓ ਵੀ ਠੀਕ ਆ ਜੀ। ਕੋਈ ਦੋਸਤੋ ਇਹਦੇ 'ਚ ਹਰੇਕ ਭਰਾ ਦਾ ਬਿਲਕੁਲ ਬਚਾਅ ਹੀ ਆ, ਜੇ ਅੱਜ ਜਾਇਜ਼ ਮਿਲਦੀ ਪਈ ਆ ਚੀਜ਼ ਤੇ ਸਾਂਭਣੀ ਪੈਣੀ ਹੈ 2 ਮਹੀਨੇ, ਠੀਕ ਆ। ਇੱਕ ਪਾ ਸਕਦੇ ਹੋ ਹੱਥ, ਜਿੱਦਾਂ ਮਰਜ਼ੀ ਤਸੱਲੀਆਂ ਕਰੋ, ਠੀਕ ਆ। ਇੱਧਰ ਇੱਕ ਤੁਹਾਨੂੰ ਮੱਝ ਆਪਾਂ ਦਿਖਾ ਦਿੰਨੇ ਆ, ਤਿਆਰੀ ਤੇ ਆ, ਗੱਭਣ ਟੁੱਕੀ ਆ।
ਬਾਕੀ ਮੇਰਾ ਭਰਾ ਵਜਨ ਵਟਾ ਤੁਸੀਂ ਚੈੱਕ ਕਰੋ, ਫੁੱਲ ਵਜਨ weight ਆ।
ਇਹ 16 17 ਕਿਲੋ ਵਾਲੀ ਸੰਧੂ ਸਾਹਿਬ।
ਠੀਕ ਆ ਜੀ।
ਤੀਜਾ ਸੂਆ।
ਅੱਛਾ, ਲੈ ਵੀ। ਸੋ ਤੀਜਾ ਸੂਆ, ਇਸ ਵਕਤ ਕਿੰਨਾ ਕੁ ਸਮਾਂ ਬਾਕੀ ਇਹਦਾ?
ਇਹ ਸੰਧੂ ਸਾਹਿਬ ਕੋਈ ਲੈ ਵੀ ਦੱਸ ਦੇਣਾ ਜੀ।
10 ਕੁ ਦਿਨ। ਲਓ ਜੀ, 10 ਕੁ ਦਿਨ ਇਹਦੇ ਬਾਕੀ ਹੈ ਜੇ ਸੂਣ ਦੇ। ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਦੇ ਆ ਸਾਰੇ ਪਾਸਿਓਂ। ਕੋਈ ਵੀ ਸੱਜਣ ਇੱਥੇ ਟਿੱਪ ਕੇ ਭਰਾ ਕੇ ਤਸੱਲੀ ਕਰ ਸਕਦਾ। ਬਾਕੀ ਟਿੱਪਣ ਭਾਰ ਪਿੱਛੇ ਦੀ ਇਹਦੀ ਵੀ ਓਕੇ ਰਿਪੋਰਟ ਬਿਲਕੁਲ।
Okay okay report.
ਠੀਕ ਆ ਜੀ।
ਇਹਦੀ ਸੰਧੂ ਸਾਹਿਬ ਗਾਰੰਟੀ ਹੋਊ ਫੁੱਲ।
ਚਲੋ ਕਰੋ ਚੈੱਕ। ਆ ਦੇਖੋ।
ਚਵਾਈ ਰੂੰ ਹੀ ਇੱਕ ਹਿਸਾਬ ਦਾ ਇਹਦਾ।
ਹਾਂ, ਲੈ ਵੀ ਠੀਕ ਆ। ਸੋ ਇਹ ਗੱਭਣ ਮੱਝ ਆ, ਠੀਕ ਆ ਜੀ, ਤਿਆਰੀ ਤੇ ਆ, ਲੈ ਜੇ 5 ਲੈ ਜੇ, 8 ਲੈ ਜੇ, 10 ਲੈ ਜੇ। ਸੋ ਦਿਨ ਹਜੇ ਆਰਾਮ ਨਾਲ ਇੰਨੇ ਕੁ ਲੈ ਜੂਗੀ। ਦੋਹਰਾ ਥਣ ਲੱਗਾ, ਠੀਕ ਆ ਜੀ, ਜਿੰਨਾ ਕੁ ਲੱਥੀ ਹੈ ਥੱਲਿਓਂ ਉਹ ਆਪਾਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਿੰਨੇ ਆ। ਆਹ ਵੇਖੋ, ਧੱਕ ਥੋੜੀ ਜਿਹੀ ਲੇਵੇ ਦੀ ਗਾਂਹ ਨੂੰ ਆ, ਠੀਕ ਆ। ਇਸ ਕਰਕੇ ਤੁਸੀਂ ਵੇਖੋਗੇ ਆਹ ਲੇਵੇ ਦੀ ਬਣਤਰ ਆ, ਥਣ ਚਾਰੇ ਇੱਕੋ ਜਿਹਾ ਸਾਈਜ਼, ਬੈਕ ਸਾਈਡ ਤੋਂ ਵੀ ਇੱਕੋ ਜਿਹੀ ਆ ਪੱਧਰ।
ਇਹਦਾ ਸੰਧੂ ਸਾਹਿਬ 16 ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ ਬਾਈ, ਹੁਣ ਕਿ ਦੁੱਧ ਜਿਹੜਾ ਪਿੱਛੋਂ ਚਲੋ ਚਵਾਉਂਦੀ ਰਹੀ ਆ ਹੈ।
ਹਾਂਜੀ, ਜੋ ਚੋਂਦੀ ਰਹੀ।
ਠੀਕ ਆ। ਇਹ ਸੁੱਖ ਕੀ ਮੁੱਲ ਕੀ ਡਿਮਾਂਡ ਰਹੂਗੀ ਇਸ ਮੈਂਹ ਦੀ ਗੱਭਣ ਦੀ?
ਇਹਦੀ ਸੰਧੂ ਸਾਹਿਬ 1.5।
1.5।
ਹਾਂਜੀ,
ਹਾਂ ਨਾ ਕਰਕੇ ਕਿੱਥੋਂ ਤੱਕ ਦੇ ਦਈਏ?
ਲੱਖ ਦੀ ਦੇ ਦਾਂਗੇ,
ਲੱਖ ਦੀ। ਲਓ ਵੀ 1 ਲੱਖ ਦੀ ਪੂਰੇ ਦੀ ਹੈ।
ਪੂਰੇ ਲੱਖ ਦੀ।
ਬਾਕੀ ਕੋਈ ਖੁਸ਼ੀ ਨਾਲ ਕਰਦੀ ਮਾਨਤਾਨ ਵਿੱਚੋਂ।
ਮਾਨਤਾਨ ਕਰ ਦਾਂਗੇ।
ਲਓ ਵੀ ਇਹ ਲੱਖ ਦੀ ਮਿਲ ਜੂਗੀ, 1.5 ਡਿਮਾਂਡ ਆ ਤੇ ਲੱਖ ਲੈਣ ਦੇਣਾ, ਠੀਕ ਆ ਜੀ। ਬਾਕੀ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਕੱਦ ਕਾਠ ਵਾਲੀ ਆ, ਵੱਡੀ ਆ, ਮੀਡੀਅਮ ਤੋਂ ਪਲੱਸ ਹੀ ਆ ਵੱਡੀਆਂ ਮੱਝਾਂ ਦੇ ਵਿੱਚ, ਤੇ ਲੇਵੇ ਲੂਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਮੁਸ਼ਕਲ ਨਹੀਂ ਗੀ। ਟਿੱਪਣ ਇੱਕ ਨੰਬਰ ਆ, ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਵਾਂ, ਕਿਸੇ ਨੇ ਲੱਖ ਰੁਪਈਆ ਲਾ ਲੈਣਾ ਪਸ਼ੂ ਤੇ, ਠੀਕ ਆ ਜੀ, ਤਸੱਲੀ ਕਰਕੇ ਟਿੱਪ ਕੇ ਆਪਣੀ ਭਰਾ ਕੇ ਲੈ ਕੇ ਜਾਵੇ। ਸੋ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ ਸੁੱਖ ਦੇ ਬਿਲਕੁਲ ਇਸ ਕਿੱਲੇ ਤੇ, ਤੇ ਬਾਕੀ ਇਸ ਅੱਡੇ ਤੇ ਆ। ਮਾਲ ਆਉਂਦਾ ਰਹਿੰਦਾ, ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਰਹਿੰਦੇ ਆ।
ਸੰਧੂ ਸਾਹਿਬ ਵੀਡੀਓ ਮਗਰੋਂ ਆਪਾਂ 4-5 ਉਦੋਂ ਲੋਕਲ ਹੀ ਵੇਚਤੇ ਆ, ਲੋਕਲ ਹੀ ਵੇਚਤੇ, ਬੜੇ ਵੀਰ ਭਰਾਵਾਂ ਦੇ ਫੋਨ ਆਏ ਆ।
ਬੜੀ ਵਧੀਆ ਗੱਲ ਆ। ਮਾਲ ਇਸੇ ਤਰ੍ਹਾਂ ਸੁੱਖ ਫਿਰ ਜਾਇਜ਼ ਤੁਰਿਆ ਹੋਵੇ ਤੇ ਜਾਇਜ਼ ਤੁਰਿਆ ਜਾਵੇ ਫੇਰ ਹੀ ਆ।
ਜਾਇਜ਼ ਜਾਇਜ਼। ਹਾਂਜੀ ਹਾਂਜੀ
ਹਰੇਕ ਭਰਾ ਨੂੰ ਹੁੰਦਾ ਵੀ ਚਾਰ ਥਾਵਾਂ ਤੋਂ ਟਰਾਈ ਮਾਰ ਕੇ ਖਰੀਦਣ ਡਿਆ ਅੱਜ ਕੋਈ, ਅਗਲੇ ਨੂੰ ਹੁੰਦਾ ਜਿੱਥੋਂ ਕੋਈ 2 ਰੁਪਈਏ ਸਸਤੀ ਮਿਲੂਗੀ ਸ਼ਾਇਦ ਉੱਥੋਂ ਖਰੀਦਾਂਗੇ।
ਹਾਂਜੀ, ਨਹੀਂ ਜਾਇਜ਼ ਮੁੱਲ ਸੰਧੂ ਸਾਹਿਬ, ਜ਼ਿਆਦਾ ਰੋਟੀ ਨਹੀਂ ਰੱਖ ਕੇ, ਹਜ਼ਾਰ ਹਜ਼ਾਰ 1500-1500 ਰੋਟੀ ਰੱਖ ਕੇ ਡੰਗਰ ਪਾਏ ਆਪਾਂ ਸਾਰੇ।
ਬਹੁਤ ਵਧੀਆ ਗੱਲ ਆ।
ਹਾਂਜੀ,
ਲਓ ਵੀ ਇਹ ਕਿਸਾਨ ਵੀਰੋ ਅੱਜ ਐਨੀਮਲ ਸੀਗੇ, ਮਾਲ ਤੁਸੀਂ ਦੇਖ ਲਿਆ। ਉਮੀਦ ਕਰਦੇ ਹਾਂ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਹੈ। ਵੀਡੀਓ ਤੁਸੀਂ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀਗਾ। ਇੱਕ ਸੁੱਖ ਨੰਬਰ ਬੋਲ ਆਪਦੇ ਬਈ।
78887 16396।
ਠੀਕ ਆ ਮਹਾਰਾਜ।
ਹਾਂਜੀ।
ਓਕੇ, ਸੋ ਦੋਸਤੋ, ਇਹ ਅੱਜ ਵੀਡੀਓ ਦੇ ਵਿੱਚ ਐਨੀਮਲ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ। ਸੂਏ ਸਵਾਏ ਪਸ਼ੂ ਦਿਖਾਤੇ ਆ ਤੇ ਗੱਭਣ ਇਧਰ ਮੱਝਾਂ ਤੁਹਾਨੂੰ ਦਿਖਾਤੀਆਂ ਨੇ। ਇੱਕ ਤਿਆਰੀ ਤੇ ਆ ਤਕਰੀਬਨ, ਇੱਕ ਸਮਾਂ ਖੜਦੀ ਆ 2 ਮਹੀਨੇ ਦਾ। ਸੋ ਨੰਬਰ ਸਕਰੀਨ ਤੇ ਚੱਲਣ ਡਏ ਆ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।